ਹਾਂਜੀ ਸਰਹਾਲ ਸਾਹਿਬ, ਅੱਜ ਇੱਥੇ ਮੁਕੰਦਪੁਰ ਮੰਡੀ ਆਏ ਹੋ, ਝੋਨੇ ਦਾ ਨਿਰੀਖਣ ਕਰਨ ਆਏ ਹੋ, ਕੀ ਕਹੋਗੇ?
ਅੱਜ ਝੋਨੇ ਦੇ ਸੀਜ਼ਨ ਨੂੰ ਮੁੱਖ ਰੱਖਦੇ ਆ ਮੁਕੰਦਪੁਰ ਔਰ ਹਕੀਮਪੁਰ ਦੀਆਂ ਮੰਡੀਆਂ ਦਾ ਦੌਰਾ ਕੀਤਾ। ਇਸ ਮੌਕੇ ਤੇ ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਬੀਰ ਕਰਨਾਣਾ ਜੀ ਵੀ ਵਿਜ਼ਿਟ ਕੀਤੀ ਹੈ, ਸਾਡੀ ਸੀਨੀਅਰ ਲੀਡਰਸ਼ਿਪ ਨੇ, ਸਾਡੇ ਇੱਥੇ ਜਸਕਰਨ ਸਿੰਘ ਜੀ, ਸਾਰਿਆਂ ਨਾਲ ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਸਾਰੇ ਹੀ ਪ੍ਰਬੰਧ ਇੱਥੇ ਮੁਕੰਮਲ ਹਨ ਔਰ ਲਿਫਟਿੰਗ ਵੀ ਟਾਈਮ ਸਿਰ ਹੋ ਰਹੀ ਹੈ ਔਰ ਕਿਸਾਨਾਂ ਨੂੰ ਜੋ ਅਦਾਇਗੀ ਹੈ ਉਹ ਵੀ ਸਮੇਂ ਸਿਰ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਕਿ ਸੋ ਮੈਂ ਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਯੋਗ ਅਗਵਾਈ ਦੇ ਵਿੱਚ ਸਰਕਾਰ ਬਣੀ ਹੈ, ਉਹਦਾ ਧੰਨਵਾਦ ਹੀ ਕਰ ਸਕਦਾ ਹਾਂ। ਇਸ ਲਈ ਸਰਕਾਰ ਦਾ ਧੰਨਵਾਦ ਕਿ ਜਿਨ੍ਹਾਂ ਨੇ ਇਸ ਵਾਰ ਬਹੁਤ ਵਧੀਆ ਪ੍ਰਬੰਧ ਕੀਤੇ ਹਨ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ ਆੜ੍ਹਤੀਆਂ, ਮਜ਼ਦੂਰਾਂ, ਕਿਸਾਨਾਂ ਵੱਲੋਂ ਜੀ?
ਬਹੁਤ ਵਧੀਆ ਰਿਸਪੌਂਸ ਹੈਗਾ ਕਿ ਅੱਜ ਮੈਂ ਹਕੀਮਪੁਰ ਵੀ ਜਿਵੇਂ ਪਹਿਲਾਂ ਜਾ ਕੇ ਆਇਆ, ਉੱਥੇ ਵੀ ਸਾਰੇ ਸਾਡੇ ਆੜ੍ਹਤੀਏ ਭਰਾ, ਸਾਡੇ ਕਿਸਾਨ ਭਰਾ, ਮਜ਼ਦੂਰ ਭਰਾ ਸਰਕਾਰ ਦੇ ਪ੍ਰਬੰਧਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹਨ। ਲਿਫਟਿੰਗ ਦੀ ਵੀ ਇਸ ਵਾਰੀ ਕੋਈ ਤੰਗੀ ਨਹੀਂ ਆ ਰਹੀ, ਵਿਸ਼ੇਸ਼ ਤੌਰ ਤੇ ਪੁੱਛਿਆ, ਅਦਾਇਗੀ ਦੀ ਵੀ ਕੋਈ ਤੰਗੀ ਨਹੀਂ ਹੈਗੀ, ਮਜ਼ਦੂਰਾਂ ਦੇ ਰਹਿਣ ਸਹਿਣ ਦਾ ਵੀ ਸਾਰਾ ਪ੍ਰਬੰਧ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ ਹੈ। ਸੋ ਸਾਰੇ ਵਰਗ ਇਸ ਵਾਰ ਸੰਤੁਸ਼ਟ ਹੈ। ਹਾਂ, ਥੋੜ੍ਹਾ ਝਾੜ ਦੀ ਮੌਸਮ ਦੀ ਮਾਰ ਕਰਕੇ ਘਾਟ ਆਈ ਹੈ, ਉਹ ਕੁਦਰਤੀ ਆਫਤ ਕਰਕੇ ਹੈ।
ਸਰਹਾਲ ਸਾਹਿਬ, ਇੱਕ ਗੱਲ ਹੋਰ ਕਰ ਲਈਏ, ਇੱਕ ਜਿਮਨੀ ਚੋਣ ਆ ਗਈ ਦੁਬਾਰਾ ਫਿਰ ਪੰਜਾਬ ਦੇ ਵਿੱਚ ਤਰਨ ਤਾਰਨ ਦੀ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਪਾਰਟੀ ਨੂੰ?
ਬਹੁਤ ਵਧੀਆ ਰਿਸਪੌਂਸ ਆ ਉੱਥੇ। ਆਮ ਆਦਮੀ ਪਾਰਟੀ ਵੱਡੇ ਮਾਰਜਨ ਦੇ ਨਾਲ ਜਿਵੇਂ ਪਿਛਲੀਆਂ ਇਲੈਕਸ਼ਨਾਂ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਇਸ ਵਾਰ ਵੀ ਕਰੇਗੀ। ਉੱਥੋਂ ਸਾਡੇ ਉਮੀਦਵਾਰ ਹਰਮੀਤ ਸਿੰਘ ਸੰਧੂ ਜੀ ਭਾਰੇ ਮਾਰਜਨ ਨਾਲ ਜਿੱਤ ਪ੍ਰਾਪਤ ਕਰਨਗੇ।
ਧੰਨਵਾਦ ਜੀ। ਹਾਂਜੀ ਚੇਅਰਮੈਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮੁਕੰਦਪੁਰ ਦੀ ਮੰਡੀ ਔਰ ਹਕੀਮਪੁਰ ਦੀ ਮੰਡੀ ਦਾ ਨਿਰੀਖਣ ਕਰਨ ਵਾਸਤੇ ਆਏ ਹਾਂ। ਇਸ ਮੌਕੇ ਤੇ ਮੇਰੇ ਨਾਲ ਸਾਡੇ ਪਾਰਟੀ ਦੇ ਸੀਨੀਅਰ ਆਗੂ ਕੁਲਜੀਤ ਸਰਹਾਲ ਜੀ, ਜੋ ਕਿ ਹਲਕਾ ਇੰਚਾਰਜ ਵੀ ਨੇ, ਉਹ ਵੀ ਆਏ ਨੇ, ਢੀਂਡਸਾ ਜੀ ਔਰ ਮੇਰੀ ਸਮੁੱਚੀ ਟੀਮ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇੱਥੇ ਆਈ ਹੈ, ਡਾਕਟਰ ਰਮੇਸ਼ ਕਪੂਰ ਜੀ ਵੀ ਆਏ ਨੇ। ਤੇ ਇਸ ਮੌਕੇ ਤੇ ਅਸੀਂ ਕਿਸਾਨਾਂ ਨਾਲ ਵੀ ਗੱਲ ਕੀਤੀ, ਆੜ੍ਹਤੀਆਂ ਨਾਲ ਵੀ ਗੱਲ ਕੀਤੀ। ਉਹ ਬਿਲਕੁਲ ਸਰਕਾਰ ਦੇ ਜੋ ਕੰਮ ਹੈ, ਜੋ ਪ੍ਰਬੰਧ ਕੀਤੇ ਨੇ, ਬਹੁਤ ਵਧੀਆ ਸੰਤੁਸ਼ਟ ਨੇ ਤੇ ਇਸ ਵਾਰ ਲਿਫਟਿੰਗ ਦੀ ਵੀ ਕੋਈ ਪ੍ਰੋਬਲਮ ਨਹੀਂ ਆਈ ਔਰ ਮਜ਼ਦੂਰਾਂ ਦਾ ਵੀ ਪੂਰਾ ਪ੍ਰਬੰਧ ਹੈ।
ਤੇ ਇਸ ਮੌਕੇ ਸਾਰੇ ਸੰਤੁਸ਼ਟ ਵਰਕਰ।
ਟਹਿਣਾ ਜੀ, ਤੁਸੀਂ ਕਿਸਾਨ ਆਗੂ ਵੀ ਆ ਤੇ ਕਿਸਾਨ ਵੀ ਹੋ।
ਹਾਂਜੀ।
ਕੀ ਕਹਿੰਦੇ ਹੋ ਸਰਕਾਰੀ ਨੁਮਾਇੰਦਿਆਂ ਦੇ ਦਾਅਵਿਆਂ ਦਾ?
ਨਹੀਂ, ਇਹ ਤਾਂ ਜਿਹੜੇ ਝੋਨੇ ਦੇ ਝਾੜ ਪੱਖੋਂ ਤਾਂ ਅਸੀਂ ਆਖਾਂਗੇ ਹੀ, ਮੈਂ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ ਵੀ ਐਤਕੀ ਚਲੋ ਉਧਰ ਤਾਂ ਖਰਾਬਾ ਜ਼ਿਆਦਾ ਹੋਇਆ ਜਿੱਧਰ ਹੜ੍ਹਾਂ ਦੀ ਮਾਰ ਜ਼ਿਆਦਾ ਆਈ ਹੈ, ਪਰ ਸਾਡੇ ਏਰੀਆ ਦੇ ਵਿੱਚ ਜਿਹੜਾ ਬੌਨਾਪਨ ਆਇਆ ਉਹਦੇ ਵਿੱਚ ਵੀ ਬਹੁਤ ਕਿਸਾਨਾਂ ਨੂੰ ਮਾਰ ਪਈ ਹੈ, ਜਿਹਦੇ ਵਿੱਚ 4-4 ਕੁਆਂਟਲ ਵੀ ਕਿਸੇ ਦਾ ਖੇਤ ਨਿਕਲਿਆ। ਇੱਥੇ ਤੱਕ ਵੀ ਹੋਇਆ ਭਈ ਕੰਬਾਈਨ ਦੀ ਕਟਾਈ ਜੋਗਾ ਵੀ ਨਹੀਂ ਕਈਆਂ ਦੇ ਨਹੀਂ ਨਿਕਲਿਆ। ਉਹ ਜ਼ਰੂਰ ਆਸ ਕਰਾਂਗੇ ਔਰ ਕੁਲਜੀਤ ਸਰਹਾਲ ਜੀ ਨੂੰ, ਚੇਅਰਮੈਨ ਸਾਹਿਬ ਨੂੰ ਇੱਥੇ ਆਉਣ ਤੇ ਅਸੀਂ ਇਹ ਜ਼ਰੂਰ ਆਖਾਂਗੇ ਵੀ ਉਹਨਾਂ ਦਾ ਜ਼ਰੂਰ ਕੁਝ ਨਾ ਕੁਝ ਕਿਸਾਨਾਂ ਦੇ ਬਾਰੇ ਸੋਚਿਆ ਜਾਵੇ ਤਾਂ ਕਿ ਕੁਝ ਨਾ ਕੁਝ ਸਰਕਾਰ ਉਹਨਾਂ ਦੀ ਮਾਲੀ ਤੌਰ ਤੇ ਮਦਦ ਕਰ ਦੇਵੇ, ਬੇਸ਼ੱਕ ਬੀਜ ਦੇ ਵਿੱਚ, ਬੇਸ਼ੱਕ ਸਬਸਿਡੀ ਦੇ ਦੇਵੇ ਡੀਜ਼ਲ ਦੇ ਵਿੱਚ ਜਾਂ ਹੋਰ ਢੰਗ ਦੇ ਨਾਲ, ਕਿਉਂਕਿ ਉਹ ਮਾਰ ਕਾਫੀ ਪਈ ਹੈ। ਬਾਕੀ ਘੱਟ ਤੋਂ ਘੱਟ 10 ਕੁਆਂਟਲ ਦਾ ਜਿਹੜਾ ਫਰਕ ਜਿਹੜਾ ਇੱਕ ਏਕੜ ਨੂੰ ਪੈ ਰਿਹਾ, ਉਹ ਚਲੋ ਆਖਾਂਗੇ ਵੀ ਸਮਾਂ ਹੀ ਇਦਾਂ ਦਾ ਆ, ਕਈਆਂ ਦਾ ਨੁਕਸਾਨ ਜ਼ਿਆਦਾ ਹੋ ਗਿਆ, ਸਾਡਾ ਤਾਂ ਫੇਰ ਵੀ ਬਚਾਅ ਹੋ ਗਿਆ। ਇਹਦੇ ਵਿੱਚ 20 ਤੋਂ 25 ਹਜ਼ਾਰ ਦਾ ਇੱਕ ਇੱਕ ਏਕੜ ਦੇ ਮੁਤਾਬਕ ਕਿਸਾਨ ਨੂੰ ਘਾਟਾ ਪੈ ਰਿਹਾ ਜੀ ਇਸ ਸਾਲ ਦੇ ਵਿੱਚ, ਜਿਹੜਾ ਨਹੀਂ ਪੂਰਤੀ ਨਹੀਂ ਹੋ ਰਹੀ। ਅਤੇ ਨਾਲ ਲੱਗਦਾ ਮੰਡੀ ਦੇ ਪ੍ਰਬੰਧ ਬਾਰੇ ਤਾਂ ਮੈਂ ਇਹ ਆਖਾਂਗਾ ਕਿ ਮੰਡੀ ਦੇ ਪ੍ਰਬੰਧ ਵਿੱਚ ਕੋਈ ਕੁਤਾਹੀ ਨਹੀਂ ਹੈਗੀ। ਸਾਡਾ ਜਿਹੜਾ ਐਤਕੀ ਦਾ ਜਿਹੜਾ ਝੋਨਾ ਆ, ਉਹ ਵੀ ਕਿਸਾਨਾਂ ਦਾ ਸਾਰਿਆਂ ਦਾ ਬਿਲਕੁਲ ਕੁਆਲਿਟੀ ਇੱਕ ਨੰਬਰ ਤੇ ਆਈ ਹੈ, ਕਿਉਂਕਿ ਪੀਲੇ ਰੰਗ ਦਾ ਹੀ ਸਾਰਾ ਹੈ, ਕੋਈ ਕਾਲਾ ਪੀਲਾ ਇਸ ਤਰ੍ਹਾਂ ਦਾ ਨਹੀਂ ਹੋਇਆ। ਉਹਦੇ ਵਿੱਚ ਕੋਈ ਮੰਡੀ ਵਿੱਚ ਕਿਸਾਨਾਂ ਨੂੰ ਵੈਸੇ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਇਹਦੇ ਵਿੱਚ ਤਾਂ ਸੰਤੁਸ਼ਟ ਆ। ਤੇ ਨਾਲ ਲੱਗਦਾ ਚੁਕਾਈ ਵੀ ਬੜੇ ਵਧੀਆ ਢੰਗ ਨਾਲ ਹੋ ਰਹੀ ਹੈ। ਇਸ ਪੱਖੋਂ ਸਰਕਾਰ ਦਾ ਹੀ ਅਸੀਂ ਵੀ ਇਹ ਗੱਲ ਤੇ ਮਾਣ ਮਹਿਸੂਸ ਕਰਦੇ ਹਾਂ ਵੀ ਸਰਕਾਰ ਵਧੀਆ ਢੰਗ ਦੇ ਨਾਲ ਇਹ ਉਪਰਾਲਾ ਕਰਕੇ ਇਹ ਝੋਨੇ ਦੀ ਚੁਕਾਈ ਨੂੰ ਵੀ ਕਰ ਰਹੀ ਹੈ ਅਤੇ ਕਿਸਾਨਾਂ ਦਾ ਵੀ ਜਿਹੜਾ ਝੋਨਾ ਇੱਕ ਨੰਬਰ ਦੀ ਕੁਆਲਿਟੀ ਦੇ ਵਿੱਚ ਆ ਰਿਹਾ। ਸੋ ਕੋਈ ਲੁੱਟ ਖਸੁੱਟ ਇਸ ਸਾਲ ਦੇ ਵਿੱਚ ਕਿਸਾਨਾਂ ਦੀ ਨਹੀਂ ਹੋ ਰਹੀ।
ਸਰਹਾਲ ਸਾਹਿਬ, ਕੀ ਕਹੋਗੇ ਕਿਸਾਨ ਆਗੂ ਦੇ ਜੋ ਕਿਹਾ ਵੀ ਝਾੜ ਘਟਿਆ, ਕੀ ਉਪਰਾਲਾ ਕਰੋਗੇ, ਕੀ ਸਰਕਾਰ ਵੱਲੋਂ ਕੀ ਆਸ ਦਵਾਉਂਦੇ ਹੋ?
ਤੇ ਪਿਛਲੇ ਦਿਨੀ ਸਰਕਾਰ ਵੱਲੋਂ ਇਹਦੀ ਗਿਰਦਾਵਰੀ ਵੀ ਕਰਵਾਈ ਗਈ ਹੈ, ਪਰ ਹੜ੍ਹ ਪੀੜਤ ਜਿਹੜੇ ਏਰੀਆ ਹੈਗਾ ਸਾਡਾ ਮਾਝਾ ਖਾਸ ਕਰ, ਉੱਥੇ ਵੀ ਤੇ ਆਪਣੇ ਵੀ ਹੋਈ ਹੈ ਕਿ ਜਿਹੜਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ, ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਉਹਦਾ ਗਿਰਦਾਵਰੀ ਕਰਕੇ ਉਹਦਾ ਸਾਰਾ ਡਾਟਾ ਜਾ ਚੁੱਕਾ ਹੈਗਾ। ਆਉਣ ਵਾਲੇ ਸਮੇਂ ਵਿੱਚ ਉਹ ਵੀ ਮੁਆਵਜ਼ਾ ਦਿੱਤਾ ਜਾਵੇਗਾ। ਜਿਹੜੀ ਇਹਨਾਂ ਨੇ ਗੱਲ ਕੀਤੀ ਆ, ਸਾਡੇ ਕਿਸਾਨ ਲੀਡਰ ਵੀ ਆ, ਕਿ ਜਿਹੜਾ ਨੀਵਾਂ ਰਹੀ ਹੈ ਫਸਲ, ਜਿਹੜੀ ਕੰਬਾਈਨ ਦੇ ਵਿੱਚ ਵੀ ਨਹੀਂ ਆਈ, ਉਹ ਮੈਂ ਖੇਤੀਬਾੜੀ ਮੰਤਰੀ ਸਾਡੇ ਰਮੀਤ ਸਿੰਘ ਖੁੱਡੀਆਂ ਜੀ ਨਾਲ ਵੀ ਗੱਲ ਕਰਾਂਗਾ ਨਿੱਜੀ ਤੌਰ ਤੇ, ਤੇ ਸੀਐਮ ਸਾਹਿਬ ਦੇ ਵੀ ਧਿਆਨ ਵਿੱਚ ਲਿਆਵਾਂਗੇ।
ਧੰਨਵਾਦ ਸਰ।